ਰੈਂਸਮ ਦੀਆਂ ਕਾਲਾਂ, ਕਿਡਨੈਪਿੰਗ ਦੀਆਂ ਕਾਲਾਂ ਜੇਲ੍ਹਾਂ ਤੋਂ ਆਉਂਦੀਆਂ ਨੇ ਤੇ ਗਾਣੇ ਬਣ ਰਹੇ ਨੇ ਕਿ ਜੇਲ੍ਹਾਂ ਤੋਂ ਫੋਨ ਆਉਣਗੇ।
ਬਾਹਰ ਫਿਰਨ ਵਾਲਿਆਂ ਨਾਲੋਂ।
ਇਹ ਜਿਹੜਾ lawrence bishnoi ਦਾ Interview ਸੀਗਾ, ਉਹ ਇੱਕ ਸਾਧਨ ਬਣ ਗਿਆ। ਉਹਦੇ ਨਾਲ ਜੇਲ੍ਹਾਂ ਦਾ ਜਿਹੜਾ ਢੱਕਿਆ ਹੋਇਆ ਸਿਸਟਮ ਸੀਗਾ, ਉਹ ਸਾਰਾ ਖੁੱਲ੍ਹ ਕੇ ਬਾਹਰ ਆ ਗਿਆ ਕਿ ਇੰਨਾ ਸੌਖਾ ਹੈ ਜੇਲ੍ਹਾਂ ਦੇ ਵਿੱਚੋਂ ਇੰਟਰਨੈਟ ਦੀ ਵਰਤੋਂ ਕਰਨਾ। ਪੰਜਾਬ ਸਰਕਾਰ ਨੇ ਕਿਹਾ ਕਿ ਸਾਡੇ ਕੋਲ ਫੰਡਸ ਨਹੀਂ ਹੈਗੇ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਫੰਡ ਜੇ ਤੁਹਾਡੇ ਕੋਲ ਨਹੀਂ ਹੈਗੇ ਤੇ ਅਸੀਂ ਆਰਡਰ ਪਾਸ ਕਰ ਦਿੰਦੇ ਹਾਂ, ਕਿਉਂਕਿ ਸਟੇਟ ਦੇ ਕੋਲੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ 500-700 ਕਰੋੜ ਰੁਪਇਆ ਨਾ ਹੋਵੇ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ, ਜਿਹੜਾ ਕਿ ਬੜਾ ਇੰਪੋਰਟੈਂਟ ਮੁੱਦਾ ਹੈ।
ਤੇ ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਵੀ ਪੇਸ਼ ਹੋਏ ਸੀ ਇਸ ਮਾਮਲੇ ਦੇ ਵਿੱਚ, ਤੇ ਇੱਕ ਸਖਤ ਰੁਖ ਕੋਰਟ ਦਾ ਇਹ ਵੀ ਨਜ਼ਰ ਪੈ ਰਿਹਾ ਵੀ ਜਿਹੜੇ ਜਿਹੜੇ ਅਫਸਰ ਇਹਦੇ ਵਿੱਚ ਸ਼ਾਮਲ ਸੀ, ਉਹਨਾਂ ਦੇ ਨਾਮ ਹੈ ਜਿਹੜੇ ਹੁਣ 10 ਤਰੀਕ ਤੱਕ ਐਸਆਈਟੀ ਨੂੰ ਦੇਣੇ ਹੋਣਗੇ। ਗੌਰਵ ਭਈਆ ਗਰੋਤਰਾ ਸਾਡੇ ਨਾਲ ਨੇ। ਗੌਰਵ ਜੀ, ਦੇਖਿਆ ਜਾਵੇ ਨਾਮ ਸਪੈਸੀਫਿਕ ਹੋਣ ਦਾ ਭਾਵ ਇਹੀ ਹੈ, ਕਹਿ ਸਕਦੇ ਹਾਂ ਵੀ ਆਖਰਕਾਰ ਪਤਾ ਲੱਗੇ ਵੀ ਕਿਹੜੇ ਕਿਹੜੇ ਲੋਕ ਹੈਗੇ ਨੇਗੇ, ਕਿਉਂਕਿ ਲੱਗਦਾ ਵੀ ਲੰਬੀ ਫਹਿਰਿਸਤ ਤਿਆਰ ਹੈ ਇਹਨਾਂ ਨਾਮਾਂ ਦੀ ਜਿਹਦੇ ਤੋਂ ਪਿਨ ਪੁਆਇੰਟ ਕਰਨੇ ਰਹਿੰਦੇ ਨੇ।
ਸੁਮੀਤ ਜੀ, ਜੇ ਆਪਾਂ ਥੋੜ੍ਹਾ ਜਿਹਾ ਇਹਦੀ ਕੇਸ ਦੀ ਬੈਕਗ੍ਰਾਉਂਡ 'ਚ ਜਾਈਏ ਤੇ ਪੂਰਾ ਪੰਜਾਬ ਸਫਰ ਕਰ ਰਿਹਾ ਹੈ ਇੱਕ ਐਸੀ ਆਪਦਾ ਤੋਂ। ਰੈਂਸਮ ਦੀਆਂ ਕਾਲਾਂ, ਕਿਡਨੈਪਿੰਗ ਦੀਆਂ ਕਾਲਾਂ ਜੇਲ੍ਹਾਂ ਤੋਂ ਆਉਂਦੀਆਂ ਨੇ ਤੇ ਗਾਣੇ ਬਣ ਰਹੇ ਨੇ ਕਿ ਜੇਲ੍ਹਾਂ ਤੋਂ ਫੋਨ ਆਉਣਗੇ।
ਬਾਹਰ ਫਿਰਨ ਵਾਲਿਆਂ ਨਾਲੋਂ।
ਉਹ ਉਸ ਚੀਜ਼ ਨੂੰ ਰੋਕਣ ਵਾਸਤੇ ਇਹ ਜਿਹੜਾ lawrence bishnoi ਦਾ Interview ਸੀਗਾ, ਉਹ ਇੱਕ ਸਾਧਨ ਬਣ ਗਿਆ ਕਿ ਉਸ Interview ਨੇ ਇੱਕ ਬਹੁਤ ਵੱਡੇ ਮੁੱਦੇ ਨੂੰ ਓਪਨ ਕਰਤਾ। ਉਹਦੇ ਨਾਲ ਜੇਲ੍ਹਾਂ ਦਾ ਜਿਹੜਾ ਢੱਕਿਆ ਹੋਇਆ ਸਿਸਟਮ ਸੀਗਾ, ਉਹ ਸਾਰਾ ਖੁੱਲ੍ਹ ਕੇ ਬਾਹਰ ਆ ਗਿਆ ਕਿ ਇੰਨਾ ਸੌਖਾ ਹੈ ਜੇਲ੍ਹਾਂ ਦੇ ਵਿੱਚੋਂ ਇੰਟਰਨੈਟ ਦੀ ਵਰਤੋਂ ਕਰਨਾ। ਹੁਣ ਉਹ ਦੋ ਮੁੱਦਿਆਂ 'ਚ ਡਿਵਾਈਡ ਹੋ ਗਿਆ ਮਾਨਯੋਗ ਹਾਈ ਕੋਰਟ ਦੇ ਵਿੱਚ ਮੈਟਰ। ਇੱਕ ਪਾਸੇ ਆ ਗਿਆ ਕਿ ਟੋਟਲ ਐਂਟਾਇਰ ਪੰਜਾਬ ਦੀਆਂ ਜਿੰਨੀਆਂ ਵੀ ਜੇਲ੍ਹਾਂ ਨੇ, ਉਹਨਾਂ ਨੂੰ ਇੰਨਾ ਕੁ ਸਿਕਿਉਰ ਕਰ ਦਿੱਤਾ ਜਾਵੇ ਕਿ ਉੱਥੇ ਇੰਟਰਨੈਟ ਦੀ ਵਰਤੋਂ ਨਾ ਹੋ ਸਕੇ। ਦੂਜੇ ਪਾਸੇ ਆ ਗਿਆ lawrence bishnoi ਦੀ Interview ਦੇ ਨਾਲ ਰਿਲੇਟਡ ਮਾਮਲਾ। ਜਿੱਥੋਂ ਤੱਕ lawrence bishnoi ਦੀ Interview ਦੇ ਨਾਲ ਰਿਲੇਟਡ ਮਾਮਲਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹੁਣ ਕੋਈ ਰੋਲ ਨਹੀਂ ਰਹਿ ਗਿਆ। ਉਹਦੇ ਵਿੱਚ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਪੂਰੀ ਪਾਵਰ ਦਿੱਤੀ ਹੋਈ ਹੈ ਕਿ ਤੁਸੀਂ ਜਿਹੜੇ ਜਿਹੜੇ ਬੰਦੇ ਰਿਸਪੌਂਸੀਬਲ ਨੇ, ਉਹਨਾਂ ਦੇ ਨਾਮ ਕੱਢ ਕੇ ਤੇ ਸਾਨੂੰ ਉਹ ਰਿਪੋਰਟ ਦਿਓ। ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਇਹ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਵਾਸਤੇ ਦੇਣਾ ਹੈ ਜਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆਪਦੇ ਲੈਵਲ ਤੇ ਹੀ ਉਸ ਕੇਸ ਨੂੰ ਅੱਗੇ ਲੈ ਕੇ ਜਾਏਗੀ। ਸੋ ਉਹਦੇ ਵਾਸਤੇ ਉਹਨਾਂ ਨੇ ਥੋੜ੍ਹਾ ਜਿਹਾ ਟਾਈਮ ਮੰਗਿਆ ਕਿ ਉਹਦੀ ਵੀ ਇੱਕ ਵਜ੍ਹਾ ਦੱਸੀ ਪ੍ਰਮੋਦ ਕੁਮਾਰ ਜੀ ਨੇ, ਜੋ ਮੈਨੂੰ ਬੜੀ ਜੈਨੂਅਨ ਜਿਹੀ ਲੱਗਦੀ ਹੈ, ਕਿ ਜਿਵੇਂ CIA staff Kharar ਦੇ ਵਿੱਚ ਫਸਟ ਇੰਟਰਵਿਊ ਹੋਈ lawrence bishnoi ਦੀ। ਹੁਣ ਉੱਥੇ ਸੁਮੀਤ ਜੀ, ਤੁਸੀਂ ਜਾਣਦੇ ਹੋ ਕਿ ਉੱਥੇ ਉਹਨਾਂ ਦਾ ਆਪਦਾ ਇੱਕ ਪਰਸਨਲ ਸਟਾਫ ਵੀ ਹੁੰਦਾ ਹੈ CIA staff ਦਾ। ਫਿਰ ਉਸ ਤੋਂ ਬਾਅਦ ਜਿਹੜੇ ਲੋਕ ਉਹਨਾਂ ਨੂੰ ਲੈ ਕੇ ਆਉਂਦੇ ਨੇ, ਉਹ ਵੀ ਸਟਾਫ ਹੁੰਦਾ ਹੈ। ਫਿਰ ਉਹਨਾਂ ਦੇ ਉੱਤੇ ਸੁਪਰਵਾਈਜ਼ਰੀ ਆਫੀਸਰਸ ਹੁੰਦੇ ਨੇ, ਸਪੈਸ਼ਲ ਗਾਰਡ ਵੀ ਲੱਗੀ ਹੁੰਦੀ ਹੈ, ਕਿਉਂਕਿ lawrence bishnoi ਇੱਕ ਵੱਡਾ ਗੈਂਗਸਟਰ ਸੀਗਾ ਤੇ ਉਹਦੇ ਨਾਲ ਜਿਹੜਾ ਤਰ੍ਹਾਂ ਤਰ੍ਹਾਂ ਦੀਆਂ ਹਾਂਜੀ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਸੀ।
ਬਹੁਤ ਹਾਈ ਸਿਕਿਉਰਿਟੀ ਸੀਗੀ।
ਸੋ ਜਿਹੜੀ SIT ਹੈ, ਉਹਨਾਂ ਦਾ ਮੋਟਿਵ ਇਹ ਹੈ ਕਿ ਕੋਈ ਗਲਤ ਬੰਦਾ ਫਸੇ ਨਾ ਤੇ ਜਿਹੜਾ ਬੰਦਾ ਐਕਚੁਅਲ 'ਚ ਰਿਸਪੌਂਸੀਬਲ ਹੈ ਉਹ ਬਚੇ ਨਾ। ਸੋ ਉਹਦੇ ਵਾਸਤੇ ਉਹਨਾਂ ਨੇ 10 ਅਕਤੂਬਰ ਤੱਕ ਦਾ ਟਾਈਮ ਮੰਗਿਆ, ਜੋ ਕਿ ਕੋਰਟ ਨੇ ਦੇ ਵੀ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਆਪਦੀ ਰਿਪੋਰਟ ਕੰਪਲੀਟ ਕਰੋ ਤੇ ਸਾਨੂੰ ਦੱਸੋ ਵੀ ਕਿਹੜੇ ਨੇ। ਇਹਦੇ ਵਿੱਚ ਇੱਕ ਇੰਟਰਸਟਿੰਗ ਗੱਲ ਸਾਹਮਣੇ ਹੋਰ ਆਈ ਕਿ ਇਹਦੇ ਇੱਕ ਵਿਅਕਤੀ ਜਿਹਨੇ ਇੰਟਰਵਿਊ ਕੀਤੀ ਸੀਗੀ, ਤੁਹਾਡੇ ਪੇਸ਼ੇ ਤੋਂ ਹੀ ਸੰਬੰਧ ਰੱਖਦੇ ਨੇ, ਜੋਗਿੰਦਰ ਪਟਿਆਲ ਜੀ, ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸਾਰੇ ਮਾਮਲੇ ਨੂੰ ਹੀ ਚੈਲੰਜ ਕਰਤਾ। ਉਹਨਾਂ ਨੇ ਇਸ ਚੀਜ਼ ਨੂੰ ਹੀ ਚੈਲੰਜ ਕਰਤਾ ਕਿ SIT ਕਿਉਂ ਫਾਰਮ ਕੀਤੀ ਗਈ।
ਕਦੋਂ, ਹੁਣੇ ਜਾਂ ਪਹਿਲਾਂ?
ਹਾਂਜੀ, ਹੁਣ ਜੀ ਆ ਜਿਹੜਾ ਪਿਛਲੀ ਡੇਟ ਤੇ ਆਰਡਰ ਹੋਇਆ ਨਾ ਜੀ, ਜਿਹਦੇ ਵਿੱਚ SIT ਨੇ ਡਿਕਲੇਅਰ ਕੀਤਾ ਕਿ CIA staff Kharar ਦੇ ਵਿੱਚ ਇੰਟਰਵਿਊ ਹੋਈ ਹੈ ਤੇ ਜਿਹਨੇ ਇੰਟਰਵਿਊ ਕੀਤੀ ਸੀ ਉਹ ਚੰਡੀਗੜ੍ਹ 'ਚ ਬੈਠਾ ਸੀਗਾ। ਸੋ ਉਹ ਜਦੋਂ ਮਾਮਲਾ ਸਾਹਮਣੇ ਆਇਆ ਤੇ ਜੋਗਿੰਦਰ ਪਟਿਆਲ ਨੇ ਸੁਪਰੀਮ ਕੋਰਟ ਦੇ ਵਿੱਚ ਉਸ ਆਰਡਰ ਨੂੰ ਹੀ ਚੈਲੰਜ ਕਰ ਦਿੱਤਾ ਸੁਪਰੀਮ ਕੋਰਟ ਦੇ ਵਿੱਚ, ਜਦ ਕਿ ਸੁਪਰੀਮ ਕੋਰਟ ਨੇ ਉਸ ਮਾਮਲੇ ਦੇ ਉੱਤੇ ਸਟੇ ਲਗਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਸਮਝੀ। ਉਹ ਕਹਿੰਦੇ ਵੀ ਸਰਕਾਰ, ਸੌਰੀ, ਮਾਨਯੋਗ ਹਾਈ ਕੋਰਟ ਬਿਲਕੁਲ ਸਹੀ ਕੰਮ ਕਰ ਰਹੀ ਹੈ, ਉਹਨੂੰ ਅਸੀਂ ਉਵੇਂ ਹੀ ਚੱਲਣ ਦਾਂਗੇ, ਤੁਹਾਨੂੰ ਅਰੈਸਟ ਨਹੀਂ ਕੀਤਾ ਜਾਊਗਾ ਜਦੋਂ ਤੱਕ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਕਿਉਂਕਿ ਜਦੋਂ ਰਿਪੋਰਟ ਮਾਨਯੋਗ ਕੋਰਟ ਦੇ ਅੱਗੇ ਆ ਜਾਏਗੀ, ਜਿਹੜੇ ਜਿਹੜੇ ਦੋਸ਼ੀ ਹੋਣਗੇ ਉਸ ਤੋਂ ਬਾਅਦ ਹੀ ਉਹਦੇ ਉੱਤੇ ਹੋਏਗਾ। ਸੋ ਉਹਨੂੰ ਇੱਕ ਛੋਟਾ ਜਿਹਾ ਰਿਲੀਫ ਵੀ ਮਿਲਿਆ। ਪਰ ਇੱਕ ਗੱਲ ਜਿਹੜੀ ਇਹ ਉੱਭਰ ਕੇ ਸਾਹਮਣੇ ਇਹ ਆ ਜਾਂਦੀ ਹੈ ਕਿ ਜਿਹੜੇ ਲੋਕਾਂ ਨੇ ਇਹ ਕੰਮ ਕੀਤੇ ਉਹ ਦਹਿਸ਼ਤ 'ਚ ਆ ਗਏ, ਉਹਨਾਂ ਨੂੰ ਡਰ ਲੱਗਣ ਲੱਗ ਪਿਆ ਕਿ ਵੀ ਕੱਲ੍ਹ ਨੂੰ ਅਸੀਂ ਅਰੈਸਟ ਵੀ ਹੋ ਸਕਦੇ ਹਾਂ। ਸੋ ਇਸ ਕਰਕੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਨੇ। ਇਹ ਗੱਲਾਂ ਪਹਿਲਾਂ ਵੀ ਦਬੀ ਛੁਪੀ ਜ਼ਬਾਨ ਦੇ ਵਿੱਚ ਸਾਰੇ ਸਰਕਲਸ 'ਚ ਚੱਲਦੀਆਂ ਸੀਗੀਆਂ, ਪੋਲੀਟੀਕਲ ਸਰਕਲਸ 'ਚ ਵੀ, ਪੱਤਰਕਾਰਾਂ ਦੇ ਸਰਕਲ ਦੇ ਵਿੱਚ ਵੀ, ਵੀ ਯਾਰ ਐਡਾ ਵੱਡਾ ਕੰਮ ਹੋ ਗਿਆ, ਜਿਹੜੇ ਬੰਦੇ ਅਪਰਾਧੀ ਦੀ ਤਾਂ ਗੱਲ ਕੀਤੀ ਜਾ ਰਹੀ ਹੈ ਲੇਕਿਨ ਜਿਹੜਾ ਬੰਦਾ ਇੰਟਰਵਿਊ ਕਰਦਾ ਪਿਆ ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਤੇ ਆਹ ਜਿਹੜੀ ਉਹਨੇ ਆਪਦੇ ਆਪ ਹੀ ਇੱਕ ਪਟੀਸ਼ਨ ਸੁਪਰੀਮ ਕੋਰਟ 'ਚ ਫਾਈਲ ਕੀਤੀ, ਉੱਥੋਂ ਇਹ ਪਤਾ ਚੱਲਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਚੋਰ ਹੈ ਜਾਂ ਦਹਿਸ਼ਤ ਦਾ ਮਾਹੌਲ ਹੈ, ਜਿਹਦੇ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਪਿਆ।
ਪਰ ਇਹਦੇ 'ਚ ਹੁਣ ਦੇਖੀਏ, ਜਿਵੇਂ ਚੀਫ ਸੈਕਟਰੀ ਨੂੰ ਇਸ ਵਾਰ ਵੀ ਬੁਲਾਇਆ ਸੀ, ਅਗਲੀ ਵਾਰ ਵੀ ਬੁਲਾਇਆ ਗਿਆ ਹੈਗਾ ਤੇ ਕੋਰਟ ਨੇ ਜਿਵੇਂ 10 ਤਰੀਕ ਤੱਕ ਨਾਮ ਮੰਗ ਲਏ ਨੇ, 12 ਤਰੀਕ ਦੀ ਅਗਲੀ ਪੇਸ਼ੀ ਹੈ। ਯਾਨੀ ਕਿ ਕੋਰਟ ਦੇ ਵਿੱਚ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਵੀ ਮਾਮਲੇ ਲਟਕ ਜਾਂਦੇ ਨੇ, ਪਰ ਕੋਰਟ ਬੜੇ ਦੇਖੀਏ ਸੰਜੀਦਾ ਤਰੀਕੇ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਜਿਵੇਂ ਚੀਫ ਸੈਕਟਰੀ ਨੂੰ ਦੁਬਾਰੇ ਬੁਲਾਇਆ ਵੀ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜੇ ਫੰਡਸ ਦੀ ਲੋੜ ਹੈ, ਉਹ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਜੇਕਰ ਕੱਲ੍ਹ ਨੂੰ ਮੰਗਣੇ ਪੈਣ ਜਾਂ ਯਾਨੀ ਕਿ ਉੱਥੇ ਡਿਸਾਈਡ ਹੋ ਜਾਊਗਾ ਵੀ ਕਿਹਨੇ ਕੀ ਕੁਛ ਕਰਨਾ।
ਬਿਲਕੁਲ, ਐਕਚੁਅਲੀ ਕੱਲ੍ਹ ਇਸ ਕੇਸ ਦੀ ਪਹਿਲਾਂ ਨਾ ਹੀਅਰਿੰਗ ਹੋਈ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਸਾਡੇ ਕੋਲ ਫੰਡਸ ਨਹੀਂ ਹੈਗੇ, ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਫੰਡ ਜੇ ਤੁਹਾਡੇ ਕੋਲ ਨਹੀਂ ਹੈਗੇ ਤੇ ਅਸੀਂ ਆਰਡਰ ਪਾਸ ਕਰ ਦਿੰਦੇ ਹਾਂ, ਕਿਉਂਕਿ ਸਟੇਟ ਦੇ ਕੋਲੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ 500-700 ਕਰੋੜ ਰੁਪਇਆ ਨਾ ਹੋਵੇ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ, ਜਿਹੜਾ ਕਿ ਬੜਾ ਇੰਪੋਰਟੈਂਟ ਮੁੱਦਾ ਹੈ। ਸੋ ਇਸ ਕਰਕੇ ਚੀਫ ਸੈਕਟਰੀ ਸਾਹਿਬ ਨੂੰ ਅੱਜ ਬੁਲਾਇਆ ਗਿਆ। ਉਹ ਸਾਰੀ ਜਿੰਨੀ ਦੇਰ ਤੱਕ ਹੀਅਰਿੰਗ ਚੱਲਦੀ ਰਹੀ, ਘੰਟਾ ਡੇਢ ਘੰਟਾ ਉਹ ਬੈਠੇ ਵੀ ਰਹੇ ਉੱਥੇ VC ਦੇ ਥਰੂ। ਉਹਨਾਂ ਨੂੰ ਅਗਲੀ ਤਰੀਕ ਤੇ ਵੀ ਬੁਲਾਇਆ ਗਿਆ। ਇਹ ਚੀਜ਼ਾਂ ਇਹ ਇੰਡੀਕੇਟ ਕਰਦੀਆਂ ਨੇ ਕਿ ਕੋਰਟ ਨੇ ਹੁਣ ਜੇਲ੍ਹ ਡਿਪਾਰਟਮੈਂਟ ਨੂੰ ਜਾਂ ਪੰਜਾਬ ਸਰਕਾਰ ਨੂੰ ਭੱਜਣ ਦਾ ਮੌਕਾ ਨਹੀਂ ਦੇਣਾ, ਉਹਨਾਂ ਨੂੰ ਇਹ ਗੱਲ ਕਹਿਣ ਦਾ ਮੌਕਾ ਨਹੀਂ ਦੇਣਾ ਕਿ ਆਹ ਡਿਪਾਰਟਮੈਂਟ ਸਾਨੂੰ ਪਰਮਿਸ਼ਨ ਨਹੀਂ ਦੇ ਰਿਹਾ, ਇੱਥੋਂ ਸਾਨੂੰ ਸੈਂਕਸ਼ਨ ਨਹੀਂ ਮਿਲ ਰਹੀ ਜਾਂ ਇੱਥੋਂ ਸਾਨੂੰ ਪੈਸੇ ਨਹੀਂ ਆ ਰਹੇ। ਉਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਚੀਫ ਸੈਕਟਰੀ ਸਾਹਿਬ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਬੈਠੇ ਹੈ ਤੇ ਜੋ ਵੀ ਆਰਡਰ ਹੋਏਗਾ ਉਹ ਚੀਫ ਸੈਕਟਰੀ ਸਾਹਿਬ ਨੂੰ ਉਸੇ ਟਾਈਮ ਕਨਵੇ ਕਰ ਦਿੱਤਾ ਜਾਏਗਾ ਤੇ ਉਹ ਜਿਹੜਾ ਆਪਦਾ ਜਵਾਬ ਜਿਹੜਾ ਕੋਰਟ ਦੇ ਨਾਲ ਸਾਂਝਾ ਕਰਨਗੇ। ਇੱਕ ਦੋ ਤਰੀਕਾਂ ਹੋ ਸਕਦਾ ਪੈ ਜਾਣ, ਲੇਕਿਨ ਮੈਨੂੰ ਲੱਗਦਾ ਹੈ ਕਿ ਇਹ ਮੁੱਦੇ ਦਾ, ਹਾਂਜੀ ਵੀ ਮੈਨੂੰ ਲੱਗਦਾ ਹੈ ਕਿ ਇਹ ਮੁੱਦੇ ਦਾ ਇੱਕ ਨਿਸ਼ਚਿਤ ਅੰਤ ਜ਼ਰੂਰ ਹੋਏਗਾ।
ਵੀ ਨੇੜੇ ਲੱਗਿਆ ਹੋਇਆ ਕੰਮ। ਇੱਕ ਲਾਸਟ ਇੱਕ ਤਾਂ ਤਰੀਕ ਦੱਸ ਦਿਓ ਅਗਲੀ ਕਦੋਂ ਪਊਗੀ। ਦੂਜੀ ਗੱਲ ਇਹ ਹੈ ਵੀ ਚਲੋ ਇਸ ਮਾਮਲੇ ਤੋਂ ਹਟ ਕੇ ਜੇ ਗੱਲ ਕਰ ਲਈਏ ਕਿ ਜਦੋਂ ਵੈਸੇ ਤਾਂ ਹੋਣਾ ਇਹ ਹੈ ਵੀ ਐਡਾ ਪ੍ਰਸ਼ਾਸਨਿਕ ਸਿਸਟਮ ਚਲਾਉਂਦਾ ਹੈ ਪੂਰੇ ਸਿਸਟਮ ਨੂੰ, ਤੇ ਉਹਦੇ ਕੋਲ ਜ਼ਿੰਮੇਵਾਰੀ ਹੈ ਵੀ ਇਹ ਜੇਲ੍ਹਾਂ ਵਾਲਾ ਕੰਮ ਕਿਵੇਂ ਠੀਕ ਰਹੇ, ਸੁਧਾਰ ਕੋਰਟ ਰਹੀ ਹੈ ਪਰ ਹੁਣ।
ਹਾਂਜੀ ਬਿਲਕੁਲ ਸਰ, ਤੁਸੀਂ ਦੇਖੋ ਨਾ, ਪਹਿਲਾਂ ਐਡਵੋਕੇਟ ਜਨਰਲ ਆਫਿਸ ਜਿਹੜਾ ਸੀਗਾ ਉਹਨਾਂ ਦੇ ਆਫੀਸਰ ਆ ਜਾਂਦੇ ਸੀਗੇ ਕੋਰਟ ਦੇ ਵਿੱਚ ਤੇ ਜਵਾਬ ਦਿੰਦੇ ਸੀ। ਅੱਜ ਮਾਨਯੋਗ ਏਜੀ ਸਾਹਿਬ ਜਿਹੜੇ ਸਾਡੇ ਐਡਵੋਕੇਟ ਜਨਰਲ ਨੇ ਗੁਰਮਿੰਦਰ ਸਿੰਘ ਗੈਰੀ ਜੀ, ਉਹ ਆਪ ਪਰਸਨਲੀ ਪੇਸ਼ ਹੋਏ। ਉੱਥੋਂ ਇਹ ਪਤਾ ਚੱਲਦਾ ਹੈ ਕਿ ਕੋਰਟ ਬੜੀ ਸਿੰਸੀਅਰ ਹੈ। ਉਹਨਾਂ ਨੇ ਮਾਨਯੋਗ ਕੋਰਟ ਨੂੰ ਇਹ ਗੱਲ ਦੱਸੀ ਕਿ ਕੱਲ ਰਾਤ ਨੂੰ ਲੇਟ ਨਾਈਟ ਤੱਕ ਮੀਟਿੰਗਾਂ ਚੱਲਦੀਆਂ ਰਹੀਆਂ ਔਰ ਅੱਜ ਮਾਰਨਿੰਗ ਦੇ ਵਿੱਚ ਵੀ ਮੀਟਿੰਗਾਂ ਚੱਲੀਆਂ ਕਿ ਆਪਾਂ ਕੋਰਟ ਨੂੰ ਕੋਈ ਇੱਕ ਜਵਾਬ ਦੇਣਾ ਹੈ। ਈਵਨ ਚੀਫ ਮਿਨਿਸਟਰ ਭਗਵੰਤ ਮਾਨ ਜੀ ਦਾ ਵੀ ਜ਼ਿਕਰ ਆਇਆ ਕਿ ਉਹਨਾਂ ਨੂੰ ਵੀ ਇਹ ਦੱਸਿਆ ਗਿਆ ਕਿ ਇਸ ਤਰੀਕੇ ਦੇ ਨਾਲ ਇਹ ਮੁੱਦਾ ਜਿਹੜਾ ਹਾਈ ਕੋਰਟ ਦੇ ਉਹਨਾਂ ਇਸ ਲੈਵਲ ਤੇ ਪਹੁੰਚ ਗਿਆ ਕਿ ਆਪਾਂ ਹੁਣ ਇੱਥੋਂ ਦੀ ਡਿਲੇ ਨਹੀਂ ਕਰ ਸਕਦੇ। ਔਰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹਾਂਗਾ ਸਰ ਕਿ ਜਿਹੜੀ ਚੀਜ਼ ਦੀ ਇਹ ਹੁਣ ਡਿਮਾਂਡ ਕਰ ਰਹੇ ਨੇ, ਟਾਈਮ ਦੀ ਡਿਮਾਂਡ, 8 ਮਹੀਨੇ ਪਹਿਲਾਂ ਵੀ ਇਹ ਇਸੇ ਚੀਜ਼ ਦੀ ਡਿਮਾਂਡ ਕਰ ਰਹੇ ਸੀਗੇ। ਉਦੋਂ ਵੀ ਇਹਨਾਂ ਨੇ 7-8 ਮਹੀਨੇ ਦਾ ਟਾਈਮ ਮੰਗਿਆ ਸੀ। ਸੋ 7-8 ਮਹੀਨੇ ਦਾ ਟਾਈਮ ਤਾਂ ਕੋਰਟ ਦੀਆਂ ਹੀਅਰਿੰਗਾਂ 'ਚ ਹੀ ਲੰਘ ਗਿਆ, ਪਰ ਉਸ ਦੇ ਬਾਵਜੂਦ ਵੀ ਕੋਈ ਡਿਵੈਲਪਮੈਂਟ ਨਹੀਂ ਹੋਈ। ਸੋ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੋਰਟ ਦੇ ਵਿੱਚ ਹੁਣ ਜਿਵੇਂ ਛੋਟੀਆਂ-ਛੋਟੀਆਂ ਤਰੀਕਾਂ ਪੈ ਰਹੀਆਂ ਨੇ, ਹੁਣ 12 ਤਰੀਕ ਨੂੰ ਵੀ ਸਵੇਰੇ ਸਪੈਸ਼ਲ ਕੋਰਟ ਨੇ 10 ਵਜੇ ਦਾ ਟਾਈਮ ਫਿਕਸ ਕੀਤਾ ਕਿ 10 ਵਜੇ ਅਸੀਂ ਦੁਬਾਰਾ ਫਿਰ ਸੁਣਵਾਈ ਕਰਾਂਗੇ। ਇਹ ਇੱਕ ਤਰ੍ਹਾਂ ਦਾ ਪ੍ਰਸ਼ਾਸਨਿਕ ਲੈਵਲ ਦੇ ਉੱਤੇ ਬਹੁਤ ਵੱਡਾ ਦਬਾਅ ਹੁੰਦਾ ਹੈ ਕਿ ਹਾਈ ਕੋਰਟ ਦੇ ਵਿੱਚ ਇੰਨੀ ਤਰੀਕ ਨੂੰ ਇੰਨੇ ਵਜੇ ਜਵਾਬ ਦੇਣਾ ਹੈ। ਸੋ ਇਸ ਕਰ ਔਰ ਉਸ ਤਰੀਕ ਤੇ ਚੀਫ ਸੈਕਟਰੀ ਸਾਹਿਬ ਨੂੰ ਦੁਬਾਰਾ ਫਿਰ ਵੀਸੀ ਦੇ ਥਰੂ ਪੇਸ਼ ਹੋਣ ਲਈ ਕਿਹਾ ਗਿਆ ਤਾਂ ਕਿ ਜੋ ਵੀ ਡਿਸੀਜਨ ਹੋਵੇ ਉਹਦਾ ਫੈਸਲਾ ਜਿਹੜਾ ਉਹ ਮੌਕੇ ਤੇ ਕੀਤਾ ਜਾ ਸਕੇ।
ਚਲੋ ਖੈਰ, ਕੰਕਰੀਟ ਜੇ ਕਹੀਏ ਕਿ ਹੱਲ ਨਿਕਲਦਾ ਨਜ਼ਰ ਆਊਗਾ, ਕਿਉਂਕਿ ਕੋਰਟ ਬੜਾ ਸੰਜੀਦਾ ਇਸ ਪੂਰੇ ਮਸਲੇ ਨੂੰ ਲੈ ਕੇ, ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਜਿਹੜੇ ਜਿਹੜੇ ਲੋਕ ਇਨਵੋਲਵ ਸੀਗੇ ਉਹਨਾਂ ਤੇ ਵੀ ਸਖਤ ਐਕਸ਼ਨ ਦੀ ਹੁਣ ਜਿਹੜੀ ਤਲਵਾਰ ਹੈ ਉਹ ਲਟਕਣ ਲੱਗ ਗਈ ਹੈ, ਕਿਉਂਕਿ 10 ਤਰੀਕ ਤੱਕ ਨਾਮ ਦੇਣੇ ਨੇਗੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਇਹ 'ਚ ਸ਼ਾਮਲ ਸੀਗੇ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮੀਤ ਸਿੰਘ, rozana spokesman TV, Chandigarh.